ਪੰਜਾਬ ਅੰਦਰ ਬੇਅਦਬੀ ਹੋਣ ਦੀਆਂ ਘਟਨਾਵਾਂ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ ਤੇ ਆਏ ਦਿਨ ਹੀ ਕਿਤੇ ਨਾ ਕਿਤੇ ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਹੀ ਰਹਿੰਦੀਆਂ ਨੇ। ਇਸੇ ਹੀ ਤਰ੍ਹਾਂ ਹੁਣ ਰਾਜਪੁਰਾ ਦੇ ਇੱਕ ਗੁਰੂ ਘਰ ਦੇ ਵਿੱਚ ਬੇਅਦਬੀ ਕਰਨ ਦੀ ਕੋਸ਼ਿਸ਼ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਨੌਜਵਾਨ ਬਿਨਾਂ ਸਿਰ ਢੱਕੇ ਬੂਟ ਪਾ ਕੇ ਗੁਰੂ ਘਰ ਦੇ ਅੰਦਰ ਦਾਖਲ ਹੋ ਗਿਆ, ਜਿਸ ਨੂੰ ਉੱਥੇ ਮੌਕੇ ਤੇ ਮੌਜੂਦ ਸੇਵਾਦਾਰਾਂ ਦੇ ਵੱਲੋਂ ਕਾਬੂ ਕਰ ਲਿਆ ਗਿਆ ਅਤੇ ਬਾਅਦ ਦੇ ਵਿੱਚ ਮੁਲਜ਼ਮ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਨੌਜਵਾਨ ਦੀ ਪਹਿਚਾਣ ਸਾਹਿਲ ਨਾਮ ਦੇ ਵਜੋਂ ਹੋਈ ਹੈ, ਜੋ ਕਿ ਰਾਜਪੁਰਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਅਤੇ ਇਸ ਘਟਨਾ ਦੀ ਵੀਡੀਓ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਇੱਕ ਨੌਜਵਾਨ ਬਿਨਾਂ ਸਿਰ ਢੱਕੇ ਤੇ ਬੂਟ ਸਮੇਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦੇ ਅੰਦਰ ਦਾਖਲ ਹੁੰਦਾ ਹੈ, ਜਿਸ ਨੂੰ ਸੇਵਾਦਾਰ ਕਾਬੂ ਕਰ ਲੈਂਦੇ ਨੇ ਤੇ ਇਸ ਤੋਂ ਬਾਅਦ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ ਅਤੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਅਤੇ ਇਸ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਤੇ ਹੋਰ ਇਲਾਕਾ ਨਿਵਾਸੀਆਂ ਦਾ ਕੀ ਕਹਿਣਾ ਹੈ, ਜ਼ਰਾ ਤੁਸੀਂ ਵੀ ਸੁਣੋ।
ਅ, ਗੁਰਦੁਆਰਾ ਸਿੰਘ ਸਭਾ ਰਾਜਪੁਰਾ ਵਿਖੇ ਇੱਕ ਜਿਹੜਾ ਨੌਜਵਾਨ ਸਾਹਿਲ ਅਰੋੜਾ ਜਿਹਦਾ ਨਾਮ ਹੈ, ਉਹ ਜੁੱਤੇ ਸਮੇਤ ਤੇ ਬਿਨਾਂ ਸਿਰ ਢੱਕੇ ਜਿਹੜਾ ਹੈ ਅੰਦਰ ਹੋਇਆ ਤੇ ਸੇਵਾਦਾਰਾਂ ਨੇ ਉਹਨੂੰ ਮਨਾ ਕੀਤਾ ਕਿ ਤੂੰ ਇਸ ਤਰ੍ਹਾਂ ਨਾ ਜਾ, ਪਰ ਉਸਦੇ ਬਾਵਜੂਦ ਵੀ ਉਹ ਜ਼ਬਰਦਸਤੀ ਗਿਆ ਤਾਂ ਸੇਵਾਦਾਰਾਂ ਨੇ ਉਹਨਾਂ ਨੂੰ ਫਿਰ ਧੱਕੇ ਮਾਰ ਕੇ ਜਿਹੜਾ ਹੈ ਬਾਹਰ ਕੱਢਿਆ ਗਿਆ ਤੇ ਪੁਲਿਸ ਜਿਹੜਾ ਹੈ ਉਸ ਅ, ਅ, ਜਿਹੜਾ ਸਾਹਿਲ ਅਰੋੜਾ ਨੂੰ ਥਾਣੇ ਲੈ ਜਾ ਚੁੱਕੀ ਹੈ। ਜੋ ਕਾਨੂੰਨ ਮੁਤਾਬਕ ਕਾਰਵਾਈ ਬਣਦੀ ਹੈ, ਉਹ ਲਾਜ਼ਮੀ ਕੀਤੀ ਜਾਵੇਗੀ।
ਜਿਵੇਂ ਸਰ ਸਰ ਬੀਤੇ ਦਿਨੀ ਪਟਿਆਲਾ ਵੀ ਬੇਅਦਬੀ ਹੋਈ ਸੀ, ਅੱਜ ਰਾਜਪੁਰੇ ਵੀ ਹੋ ਗਈ, ਕੋਈ ਖਾਸ ਪ੍ਰਬੰਧ ਵੀ ਆਪਣੇ ਵੱਲੋਂ ਕੀਤੇ ਜਾ ਰਹੇ ਨੇ?
ਦੇਖੋ, ਅਜਿਹੀਆਂ ਘਟਨਾ ਨੂੰ ਤੁਸੀਂ ਪਹਿਲਾਂ ਹੀ ਮੰਨ ਕੇ ਨਹੀਂ ਚੱਲ ਸਕਦੇ ਕਿ ਇਹ ਹੋਏਗੀ, ਪਰ ਜਿੱਦਾਂ ਜਦੋਂ ਕੋਈ ਘਟਨਾ ਇਸ ਤਰ੍ਹਾਂ ਦੀ ਵਾਪਰ ਜਾਂਦੀ ਹੈ ਤਾਂ ਪੁਲਿਸ ਪ੍ਰਸ਼ਾਸਨ ਸਾਰੀ ਜਗ੍ਹਾ ਸਤਰਕ ਹੋ ਕੇ ਜਿਹੜਾ ਹੈ ਉਹ ਅ, ਸੁਰੱਖਿਆ ਪ੍ਰਦਾਨ ਕਰਦਾ।
ਅ, ਸਵੇਰੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਸਾਹਿਲ ਨਾਂ ਦਾ ਲੜਕਾ ਸਾਢੇ ਕੁ ਸੱਤ ਵਜੇ ਸਿੰਘ ਸਾਹਿਬ ਕੀਰਤਨ ਕਰ ਰਹੇ ਸੀ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਸ਼ੂ ਪਾ ਕੇ ਐਂਟਰ ਹੋਇਆ ਸੀ ਤੇ ਉਹਨੇ ਗੁਰੂ ਘਰ ਦੀ ਮਰਿਆਦਾ ਦੀ ਉਲੰਘਣਾ ਕੀਤੀ। ਸੇਵਾਦਾਰਾਂ ਨੇ ਇਮੀਡੀਏਟਲੀ ਉਹਨੂੰ ਜਿਹੜਾ ਹੈਗਾ ਕਾਬੂ ਕਰ ਲਿਆ। ਕਾਬੂ ਕਰਕੇ ਉਹਨੂੰ ਪੁਲਿਸ ਦੇ ਹਵਾਲੇ ਕਰਤਾ ਤੇ ਅੱਗੇ ਸਟੇਟਮੈਂਟ ਲਿਖ ਕੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਦੇ ਪੁੱਛਗਿੱਛ ਜਾਰੀ ਹੈ।
ਉਕਤ ਵਿਅਕਤੀ ਦੀ ਪਹਿਚਾਣ ਜੀ?
ਇਹਦੀ ਬੈਕਗ੍ਰਾਉਂਡ ਕੀ ਹੈ ਸਰ? ਉਹ ਕਿਸੇ ਸ਼ਾਪ ਦੇ ਉੱਤੇ ਕੋਈ ਜੌਬ ਕਰਦਾ ਹੈਗਾ ਤੇ ਬਾਕੀ ਉਹਦੀ ਜਿਹੜੀ ਰਿਕਾਰਡ ਹੈ, ਜਿਹੜੀ ਉਹਦੀ ਮੋਬਾਈਲ ਵਗੈਰਾ ਦਾ, ਉਹ ਵੈਰੀਫਾਈ ਕਰ ਰਹੇ ਹਾਂ ਤੇ ਕੀ ਹੈਗਾ ਉਹ ਸਾਰਾ ਕੁਝ ਤੁਹਾਨੂੰ ਤੁਹਾਡੇ ਧਿਆਨ 'ਚ ਲਿਆਂਦਾ ਜਾਊ।
ਸੋ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਪਹਿਲਾਂ ਇੱਕ ਵਾਰੀ ਬ- ਬੇਅਦਬੀ ਕਰਨ ਦੇ ਅੰਦਰ ਆਇਆ ਸੀ, ਰੋਕਿਆ ਗਿਆ, ਫਿਰ ਦੁਬਾਰਾ ਭੱਜ ਕੇ ਫਿਰ ਅੰਦਰ ਗਿਆ।
ਉਹ ਦੱਸ ਰਹੇ ਨੇ ਸੇਵਾਦਾਰ, ਕਹਿੰਦੇ ਪਹਿਲਾਂ ਗੇਟ ਦੇ ਉੱਤੋਂ ਭਜਾਇਆ ਸੀ ਉਹਨੂੰ ਤੇ ਦੁਬਾਰਾ ਫਿਰ ਭੱਜ ਕੇ ਐਂਟਰ ਹੋਣ ਦੀ ਕੋਸ਼ਿਸ਼ ਕੀ, ਉਹ ਐਂਟਰ ਹੋਇਆ ਤੇ ਅੰਦਰ ਹੋਇਆ ਸੀ ਗੁਰਦੁਆਰਾ ਸਾਹਿਬ 'ਚ ਸ਼ੂ ਪਾ ਕੇ ਆਇਆ, ਮਰਿਆਦਾ ਦੀ ਉਲੰਘਣਾ ਕੀਤੀ ਆ। ਉਹ 'ਤੇ ਇਮੀਡੀਏਟਲੀ ਕਾਰਵਾਈ ਕਰ ਰਹੇ ਹਾਂ ਅਸੀਂ ਤੇ ਕਾਬੂ ਕਰਕੇ ਉਹਨੂੰ
ਕਿਹੜੀ ਧਾਰਾਵਾਂ ਤਹਿਤ ਮਾਮਲਾ ਦਰਜ?
ਦੋ ਸੌ ਪਚਾਨਵੇਂ ਏ, ਦੋ ਸੌ ਪਚਾਨਵੇਂ ਉਹਦੇ ਤਹਿਤ ਅਸੀਂ ਕਾਰਵਾਈ ਕਰਕੇ
ਸੂਤਰਾਂ ਤੋਂ ਇਹ ਵੀ ਪਤਾ ਲੱਗਿਆ, ਕਹਿੰਦੇ ਉਹ ਮਾਨਸਿਕ ਤੌਰ ਤੇ ਵੀ ਬਿਮਾਰ ਹੈ ਜੀ ਤੇ ਦਵਾਈ ਚੱਲ।
ਉਹ ਵੈਰੀਫਾਈ ਕਰ ਰਹੇ ਹੈ ਜੀ।
ਠੀਕ ਹੈ, thank you.
Sir ਜੀ, ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸਰ?
ਇਹੀ ਹੈ ਜੀ, ਪਹਿਲਾਂ ਤਾਂ ਕਮੇਟੀ ਦਾ ਤੇ ਸਾਰੇ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਬਹੁਤ ਸਹਿਯੋਗ ਦਿੱਤਾ ਤੇ ਇਹੀ ਆ ਵੀ ਆਪਣੇ ਸ਼ਹਿਰ ਜਿਹੜੀ ਹੈ ਸੁੱਖ ਸ਼ਾਂਤੀ ਬਣਾਈ ਰੱਖਣ ਤੇ ਮੇਰੀ ਇਹੀ ਉਮੀਦ।
ਇਹ ਮੈਰਿਡ ਸੀ, ਅਨਮੈਰਿਡ ਸੀ?
ਅਨਮੈਰਿਡ ਹੈਗਾ ਜੀ। Thank you.
ਹਾਂਜੀ।
ਪੁਰਾਣੇ ਕੀ ਕਹਿਣਾ ਚਾਹੋਗੇ ਜਿਹੜੀ ਘਟਨਾ ਹੋਈ ਹੈ?
ਦੇਖੋ, ਘਟਨਾ ਬੜੀ ਮੰਦਭਾਗੀ ਹੈ, ਪਰ ਸਭ ਤੋਂ ਵੱਡੀ ਗੱਲ ਇਹ ਵੀ ਇੱਥੋਂ ਦਾ ਜਿਹੜਾ ਅ, ਪ੍ਰਬੰਧ ਹੈ, ਸਰਦਾਰ ਅਮਰਿੰਦਰ ਸਿੰਘ ਜੀ ਕੰਗ ਸਾਹਿਬ, ਉਹਨਾਂ ਦੇ ਜਿਹੜੇ ਸੇਵਾਦਾਰ ਨੇ ਉਹ ਤਿਆਰ ਬਰ ਤਿਆਰ ਰਹਿੰਦੇ, ਇੱਥੇ ਨੌਜਵਾਨ ਸਾਰੇ ਤਿਆਰ ਬਰ ਤਿਆਰ ਨੇ। ਸੋ ਇੱਕ ਅਣਸੁਖਾਵੀਂ ਘਟਨਾ ਜਿਹੜੀ ਹੋਣ ਤੋਂ ਉਹਨਾਂ ਨੇ ਜਿਹੜਾ ਬੜਾ ਤਕੜਾ ਬਚਾਅ ਕੀਤਾ ਹੈ। ਪਰ ਮੈਂ ਇਸ ਘਟਨਾ ਨੂੰ ਦੇਖਦਿਆਂ ਇੱਕ ਬੇਨਤੀ ਜਿਹੜੀ ਆ, ਡਿਪਟੀ ਸਾਹਿਬ ਸਾਡੇ ਅਤੀ ਸਤਿਕਾਰਯੋਗ ਨੇ, ਖੜੇ ਨੇ, ਇਹ ਗੱਲ ਮੈਂ ਸਰਕਾਰ ਤੱਕ ਪਹੁੰਚਾਉਣੀ ਚਾਹਾਂਗਾ ਵੀ ਜੇ ਸਾਡੇ ਅ, ਸ- ਮੰਨ ਲਓ ਵੀ ਗਾਤਰੇ ਦੀ ਬੇਅਦਬੀ ਹੁੰਦੀ ਹੈ ਤਾਂ ਵੀ ਦੋ ਸੌ ਪਚਾਨਵੇਂ ਏ, ਸਾਡੀ ਦਾੜ੍ਹੀ ਦੀ ਬੇਅਦਬੀ ਕੋਈ ਕਰਦਾ ਤਾਂ ਦੋ ਸੌ ਪਚਾਨਵੇਂ ਏ, ਸਾਡੀ ਪੱਗ ਦੀ ਬੇਅਦਬੀ ਹੁੰਦੀ ਹੈ ਤਾਂ ਦੋ ਸੌ ਪਚਾਨਵੇਂ ਏ, ਤੇ ਜੇ ਸਾਡੇ ਕੋਈ ਦਰਬਾਰ ਸਾਹਿਬ ਤੇ ਗੁਰੂ ਸਾਹਿਬ ਦੇ ਅੰਗਾਂ ਦੀ ਬੇਅਦਬੀ ਕਰੇ ਤਾਂ ਵੀ ਦੋ ਸੌ ਪਚਾਨਵੇਂ ਏ। ਸੋ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ, ਸਾਡੀ ਜਿਹੜੀ ਇਹ ਆਵਾਜ਼ ਹੈ ਸਰਕਾਰਾਂ ਤੱਕ ਪਹੁੰਚਾਓ ਤਾਂ ਜੋ ਕਾਨੂੰਨ ਦੇ ਵਿੱਚ ਸੋਧ ਕਰਕੇ ਜਿਹੜੀਆਂ ਸਖਤ ਤੋਂ ਸਖਤ ਧਾਰਾਵਾਂ ਤੇ ਸਖਤ ਤੋਂ ਸਖਤ ਕਾਨੂੰਨ ਬਣਾਏ ਜਾਣ ਤਾਂ ਕਿ ਬੇਅਦਬੀ ਕਰਨ ਵਾਲਾ ਪੰਜਾਹ ਵਾਰ ਜਿਹੜਾ ਹੈ ਸੋਚੇ। ਬਾਕੀ ਉਹਦੀ ਸੇਵਾ ਜਿਹੜੀ ਆ, ਕਿਉਂਕਿ ਅ, ਤਸੱਲੀ ਨਾਲ ਜਿਹੜੀ ਅਸੀਂ ਤਾਂ ਹੁਣ ਪਹੁੰਚੇ ਆ, ਇੱਥੋਂ ਦੇ ਸੇਵਾਦਾਰ ਚੰਗੀ ਤਸੱਲੀ ਜਿਹੜੀ ਉਹਦੀ ਕਰਾਈ ਆ। ਸੋ ਥਾਣਾ ਜਿਹੜਾ ਸੀਗਾ ਉਹ ਨੇੜੇ ਸੀਗਾ। ਮੈਂ ਤਾਂ ਸਪਸ਼ਟ ਡਿਪਟੀ ਸਾਹਿਬ ਦੇ ਸ- ਸਾਹਮਣੇ ਕਹਿਣਾ ਚਾਹਾਂਗਾ ਵੀ ਥਾਣਾ ਨੇੜੇ ਹੋਣ ਕਰਕੇ ਤੇ ਇਹ ਮਿੰਟੋ ਮਿੰਟੀ ਜਦੋਂ ਪੁਲਿਸ ਨੂੰ ਇਨਫੋਰਮੇਸ਼ਨ ਹੋਈ ਆ ਤੇ ਇਹ ਇੱਥੇ ਪਹੁੰਚ ਗਏ ਨੇ, ਤੇ ਨਹੀਂ ਤਾਂ ਪਟਿਆਲੇ ਵਾਲੀ ਖੇਡ ਜਿਹੜੀ ਸੀ ਅਜੇ।
ਤੇਜ ਚੈਨਲ ਦੇ ਲਈ ਰਾਜਪੁਰਾ ਤੋਂ ਸੋਨੀ ਸ਼ਰਮਾ ਦੀ ਰਿਪੋਰਟ।